ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬੁਰਜ ਜਵਾਹਰ ਸਿੰਘ ਵਾਲਾ ਤੋਂ ਜਿਹੜੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੋਣੀ, ਬਰਗਾੜੀ ਗੁਰੂ ਸਾਹਿਬ ਦੇ ਅੰਗ ਜਿਹੜੇ ਗੰਦੀਆਂ ਨਾਲੀਆਂ 'ਚ ਖਿੱਲਰਨੇ, ਉਸ ਤੋਂ ਬਾਅਦ ਬਹਿਬਲ ਗੋਲੀਕਾਂਡ, ਕੋਟਕਪੂਰਾ ਗੋਲੀਕਾਂਡ, ਉਹ ਸਾਰਾ ਜਿਹੜਾ ਵਰਤਾਰਾ ਉਦੋਂ ਤੋਂ ਚੱਲਦਾ ਹੋਇਆ ਤੇ ਉਦੋਂ ਤੋਂ ਮੰਗ ਸੀਗੀ ਸਿੱਖ ਕੌਮ ਦੀ ਵੀ ਇਹਦੇ ਉੱਤੇ ਕਾਨੂੰਨ ਆ ਜਿਹੜਾ ਉਹ ਸਖਤ ਬਣਨਾ ਚਾਹੀਦਾ। ਦੋ ਤਿੰਨ ਦਿਨ ਤੋਂ ਇਹ ਆਲੋਚਨਾ ਵੀ ਬੜੀ ਚੱਲ ਰਹੀ ਹੈ, ਪਰ ਸਾਡੇ ਕੋਲੇ ਜਿਹੜੀ ਇਹ ਗਜ਼ਟ ਹੈ ਇਹ ਕਾਫੀ, ਕਿਉਂਕਿ ਅਸੀਂ ਉਹਨਾਂ ਕੇਸਾਂ ਦੇ ਗਵਾਹ, ਸਾਡੇ ਕੋਲੇ ਆ ਗਈ ਸੀ। ਫਿਰ ਇਹ ਸਰਬ ਧਰਮ ਸੰਮੇਲਨ ਜਿਹੜੇ ਸਾਡੇ ਆਗੂ ਹੁੰਦੇ ਆ, ਸਰ ਧਾਰਮਿਕ ਆਗੂ ਹੁੰਦੇ ਆ ਹਰੇਕ ਧਰਮ ਦੇ, ਉਹਨਾਂ ਦੇ ਨਾਲ ਵੀ ਇਹਦੇ ਤੇ ਵਿਚਾਰ ਵਟਾਂਦਰਾ ਹੁੰਦਾ, ਕਾਨੂੰਨੀ ਮਾਹਰਾਂ ਦਾ ਵੀ ਹੁੰਦਾ। ਪਰ ਅੱਜ ਮੰਤਰੀ ਮੰਡਲ ਦੇ ਵਿੱਚ ਇਹ ਕਾਨੂੰਨ ਆ ਜਿਹੜਾ ਇਹ ਪਾਸ ਹੋ ਗਿਆ, ਜਿਹੜਾ ਟਿਲ ਟੂ ਡੈਥ ਉਮਰ ਕੈਦ ਦੀ ਸਜ਼ਾ, ਜਿਹੜੀ ਅੱਗੇ ਕਿ ਬਹੁਤ ਘੱਟ ਸਜ਼ਾ ਦੋ ਤਿੰਨ ਸਾਲ ਦੀ ਤੇ ਬੇਲੇਬਲ ਅਫੈਂਸ ਹੁੰਦਾ ਸੀਗਾ, ਪਰ ਉਹਦੇ ਉੱਤੇ ਚਲੋ ਇਹ ਮੁੱਖ ਮੰਤਰੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ। ਬਾਕੀ ਗੁਰੂ ਸਾਹਿਬ ਆਪ ਜਾਣੀ ਜਾਣ, ਇਹਦੇ ਤੇ ਸਾਡਾ ਧੰਨਵਾਦ ਕਰਨਾ ਨਾ ਕਰਨਾ ਸਾਰੀਆਂ ਗੱਲਾਂ ਤੋਂ ਅਸੀਂ ਕੁਛ ਨਹੀਂ, ਇਹਦੇ ਤੇ ਸਾਡਾ ਕੀ ਵਜੂਦ ਹੈ ਜਿੱਥੇ ਗੁਰੂ ਸਾਹਿਬ ਆਪ ਕਿਰਪਾ ਕਰਦੇ ਆ। ਉਹ ਗੁਰੂ ਸਾਹਿਬ ਆਪ ਜਾਣੀ ਜਾਣ ਨੇ ਕਿਹਨੂੰ ਸੇਵਾ ਕਿਵੇਂ ਲੈਣੀ ਆ, ਉਹ ਗੁਰੂ ਸਾਹਿਬ ਆਪ ਹੀ ਜਾਣਦੇ ਆ। ਅੱਜ ਜਿਹੜਾ ਕੱਲ੍ਹ ਨੂੰ ਇੱਕ ਅੱਧੇ ਦਿਨ ਦੇ ਵਿੱਚ ਉਹ ਵਿਧਾਨ ਸਭਾ ਦੇ ਵਿੱਚ ਵੀ ਪਾਸ ਹੋ ਜਾਵੇਗਾ ਇਹ ਖਰੜਾ, ਉਹ ਤੁਹਾਨੂੰ ਦਿਖਾਉਂਦੇ ਆ। ਉਸ ਤੋਂ ਅੱਗੇ ਆਪਾਂ ਹੁਣ ਗੱਲ ਕਰਾਂਗੇ ਜਿਹੜੇ ਲੋਕ ਆ ਪਿਛਲੇ ਦੋ ਤਿੰਨ ਦਿਨ ਤੋਂ ਰੌਲਾ ਪਾਉਣ ਲੱਗੇ ਹੋਏ ਆ ਫਿਰ ਦੁਬਾਰਾ ਵੀ ਆ, ਕਿਉਂਕਿ ਜਿਵੇਂ ਜਿਵੇਂ ਕੋਈ ਚੋਣ ਨੇੜੇ ਆਉਂਦੀ ਆ, ਕੋਈ ਖੇਡ ਖੇਡਣੀ ਹੁੰਦੀ ਆ, ਫਿਰ ਇਹ ਲੋਕ ਡੱਡੂਆਂ ਵਾਂਗੂ ਨਿਕਲਦੇ ਬਾਹਰ। ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਜਿਸ ਦਿਨ ਜਿੰਨੇ ਇਹਦੇ ਵਿੱਚ ਦੋਸ਼ੀ ਸੀ ਗੁਰੂ ਗ੍ਰੰਥ ਸਾਹਿਬ ਦੀ ਗੋਲੀ ਚਲਾਉਣ ਦੇ, ਬੇਅਦਬੀ ਦੇ, ਜਿਹੜੇ ਵੱਡੇ ਅਫਸਰ ਤੇ ਸਰਕਾਰ ਦੇ, ਜਿਨ੍ਹਾਂ 'ਚ ਸੁਖਬੀਰ ਸਿੰਘ ਬਾਦਲ ਤੇ ਵੱਡੇ ਪ੍ਰਕਾਸ਼ ਸਿੰਘ ਬਾਦਲ ਖੁਦ ਇਸ ਕੇਸ ਦੇ ਵਿੱਚ ਸ਼ਾਮਲ ਸੀ, ਜਿਸ ਦਿਨ ਉਹਨਾਂ ਦੀਆਂ ਜ਼ਮਾਨਤਾਂ ਰਿਜੈਕਟ ਹੁੰਦੀਆਂ ਸੈਸ਼ਨ ਕੋਰਟ ਫਰੀਦਕੋਟ ਦੇ ਵਿੱਚੋਂ, ਉਸ ਦਿਨ ਇਹਨਾਂ ਲੋਕਾਂ ਨੂੰ ਮੈਂ ਅੱਠ ਦਿਨ ਪਹਿਲਾਂ ਅਸੀਂ ਫੋਨ ਲਾਉਣੇ ਸ਼ੁਰੂ ਕਰਤੇ ਸੀ ਵੀ ਭਾਈ ਉਸ ਦਿਨ ਤੁਸੀਂ ਜ਼ਰੂਰ ਫਰੀਦਕੋਟ ਹਾਜ਼ਰ ਹੋਇਓ। ਪਰ ਉਸ ਦਿਨ ਇਹਨਾਂ ਨੂੰ ਭਾਨੇ ਸਿੱਧੂ ਦਾ ਇਕੱਠ ਆ ਜਿਹੜਾ ਉਹ ਜ਼ਰੂਰੀ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਮੈਂ ਉੱਥੋਂ ਇੱਕ ਦੁਖੀ ਹੋ ਕੇ ਇੱਕ ਰੋ ਕੇ ਵੀਡੀਓ ਪਾਈ ਸੀ ਉਸ ਵੇਲੇ ਕਚਹਿਰੀਆਂ ਚੋਂ ਵੀ ਅਸੀਂ ਇੱਥੇ ਸੱਤ ਬੰਦੇ ਆ ਸਮੇਤ ਵਕੀਲਾਂ ਦੇ, ਸੱਤ ਅੱਠ ਬੰਦੇ ਸੀ ਦੋਸ਼ੀਆਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲੇ ਪੰਜ ਤੋਂ ਲੈ ਕੇ ਸੱਤ ਹਜ਼ਾਰ ਬੰਦੇ ਦਾ ਇਕੱਠ ਸੀ ਜਿਹੜਾ ਬਾਦਲ ਸਾਹਿਬ ਉਹਨਾਂ ਦੇ ਨਾਲ ਆਇਆ ਸੀ। ਤੇ ਜਦੋਂ ਬੇਲਾਂ ਕੈਂਸਲ ਹੁੰਦੀਆਂ, ਉਦਣੇ ਕਿੱਥੇ ਕਿੱਥੇ ਸੀਗੇ? ਇਹਨਾਂ ਚੋਂ ਦੋ ਤਿੰਨ ਤਾਂ ਵਿਸ਼ੇਸ਼ ਹੈ, ਜੇ ਮੈਂ ਜ਼ਿਕਰ ਨਾ ਮੈਂ ਲੈਣੇ ਨਹੀਂ ਚਾਹੁੰਦਾ ਹੁਣ ਇਹਨਾਂ ਲੋਕਾਂ ਦੇ ਨਾਲ। ਮੈਂ ਸਿਰਸਾ ਸਾਹਿਬ ਨੂੰ ਫੋਨ ਕੀਤਾ, ਜਿਹੜਾ ਬਲਦੇਵ ਸਿੰਘ ਸਿਰਸਾ ਮੁੱਕਰ ਕੇ ਦਿਖਾਵੇ। ਕੱਲੇ ਕੱਲੇ ਬੰਦੇ ਨੂੰ ਮੈਂ ਫੋਨ ਕੀਤੇ, ਯਾਰ ਅੱਜ ਦਾ ਦਿਨ ਬੜਾ ਅਹਿਮ ਆ, ਪਰ ਇਹਨਾਂ ਵਾਸਤੇ ਉਸ ਦਿਨ ਉਹ ਜ਼ਰੂਰੀ ਸੀ। ਅੱਜ ਫੇਰ ਕੱਲ੍ਹ ਬਹਿ ਕੇ ਮਾਈਕਾਂ ਦੇ ਅੱਗੇ ਪੰਜ ਪੰਜ ਹਜ਼ਾਰ ਰੁਪਈਏ ਦਾ ਪਾਣੀ ਪੀਣ ਵਾਲੇ ਗਰੀਬ ਕਿਸਾਨਾਂ ਦਾ ਬਾਪੂ, ਆਪਦੇ ਆਪ ਨੂੰ ਕਹਾਉਣ ਵਾਲਾ, ਜਿਹਨੇ ਖਨੌਰੀ ਮੋਰਚੇ ਤੇ ਕਿਹਾ ਸੀ ਨਾ ਵੀ ਅੱਗੇ ਤਾਂ ਸੀ ਮੈਂ ਆਪਦੇ ਬੱਚਿਆਂ ਦਾ ਬਾਪੂ ਤੇ ਹੁਣ ਮੈਂ ਦੇਸ਼ ਦੇ ਕਿਸਾਨਾਂ ਦਾ ਬਾਪੂ, ਤੇ ਗਰੀਬ ਕਿਸਾਨਾਂ ਦਾ ਬਾਪੂ ਬਣਿਆ ਤੇ ਪੰਜ ਹਜ਼ਾਰ ਰੁਪਈਏ ਲੀਟਰ ਵਾਲਾ ਬਲੈਕ ਵਾਟਰ ਪੀਂਦਾ ਰਿਹਾ ਧਰਨੇ ਤੇ। ਤੇ ਦੋਨੇ ਜਿਹੜੇ ਇਹ ਦੋਨੇ ਬੰਦੇ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਸੀ। ਉਹ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਕੀ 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 ਸਮਰਪਿਤ ਹੋ? ਅਰਦਾਸ ਦਾ ਮਾਇਨਾ ਕੀ ਹੁੰਦਾ? ਅਰਦਾਸ ਦੇ ਕੇ ਜਦੋਂ ਸਿਰ ਦਿੱਤਾ ਜਾਂਦਾ ਤੇ ਮੈਦਾਨ 'ਚੋਂ ਫਿਰ ਭੱਜਣ ਵਾਲਿਆਂ ਨੂੰ ਕੌਮ ਮਾਫ ਨਹੀਂ ਕਰਦੀ। ਪਰ ਸਾਡੀ ਅੱਜ ਕੌਮ ਕਿਹੜੀ ਗਫਲਤ 'ਚ ਹੈ, ਤੁਸੀਂ ਲੋਕ ਵੀ ਤਾਂ ਹੀ ਲਿਸ਼ਕ ਪੁੱਛ ਕੇ ਅੱਗੇ ਬਹਿੰਦੇ ਹੋ। ਉਹ ਆ ਖਰੜੇ ਦੀ ਕਾਪੀ ਆ, ਦੇਖ ਲਓ। ਚਲੋ ਪ੍ਰਮਾਤਮਾ ਨੇ ਕਿਰਪਾ ਕੀਤੀ, ਇਹ ਸਾਡੀ ਸਾਰਿਆਂ ਦੀ ਬੜਾ ਇਹ ਡੂੰਘਾ ਸਾਡਾ ਦਰਦ ਸੀਗਾ ਸਭ ਦਾ ਵੀ ਇਹਦੇ ਉੱਤੇ ਸਜ਼ਾ ਜਿਹੜੀ ਆ ਵਧਣੀ ਚਾਹੀਦੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਸਾਡੀ ਹਰ ਇੱਕ ਦੀ ਭਾਵਨਾ ਜੁੜੀ ਹੋਈ ਆ। ਹੁਣ ਜਿਹੜੇ ਕੱਲ੍ਹ ਦੇ ਜਿਹੜੇ ਬੰਦੇ ਕਦੇ ਅਦਾਲਤਾਂ ਦੇ ਬਾਹਰ ਖੜ੍ਹ ਕੇ ਵੀਡੀਓ ਪਾਉਂਦੇ ਆ, ਕਦੇ ਕਿਸੇ ਤੇ ਦੋਸ਼ ਲਾਉਂਦੇ ਆ, ਕਦੇ ਕਿਸੇ ਤੇ ਦੋਸ਼ ਲਾਉਂਦੇ ਆ, ਇੱਕ ਸਵਾਲ ਕਰੋ ਬਹਿਬਲ ਮੋਰਚੇ ਵਾਲਿਆਂ ਨੂੰ। ਆਹ ਤੁਹਾਡੀ ਚਿੱਠੀ, ਇਹ ਚਿੱਠੀ ਦੇ ਜਿਹੜੇ ਸ਼ਬਦ ਆ ਨਾ, ਬੜੇ ਹੇਰ ਫੇਰ ਵਾਲੇ ਸ਼ਬਦ ਆ। ਇਹ ਇੱਕ ਵਕੀਲ ਦੇ ਲਿਖਾਏ ਹੋਏ ਸ਼ਬਦ ਆ। ਉਹ ਵਕੀਲ ਵੀ ਅੱਜ ਕੱਲ੍ਹ ਉਹਨੂੰ ਬੜਾ ਪੰਥ ਦਾ ਬੁਖਾਰ ਚੜ੍ਹਿਆ ਹੋਇਆ, ਮੈਂ ਤਾਂ ਉਹਦੀ ਬੜੀ ਇੱਜ਼ਤ ਕਰਦਾ ਸੀ, ਪਰ ਜਦੋਂ ਆਹ ਚੀਜ਼ਾਂ ਸਾਹਮਣੇ ਆਈਆਂ ਤੇ ਜਦੋਂ ਇਹ ਚਿੱਠੀਆਂ ਸਾਹਮਣੇ ਆਈਆਂ, ਫਿਰ ਭਰੋਸਾ ਕੀ ਕਰੀਏ ਤੁਸੀਂ ਦੱਸੋ। ਅਸੀਂ ਇਹਨਾਂ ਲੋਕਾਂ ਦੇ ਨਾਲ ਖੜ੍ਹੇ ਸੀ ਜਿਹੜੇ ਲੋਕ ਮੈਨੂੰ ਕਹਿੰਦੇ ਆ ਨਾ ਰਿਟਾਇਰ ਹੋ ਕੇ ਬੋਲਣਾ ਆਉਂਦਾ। ਅੱਠ ਸਾਲ ਆਪਦੀ ਨੌਕਰੀ ਨੂੰ ਲੱਤ ਮਾਰ ਕੇ ਆਇਆ, ਅੱਠ ਸਾਲ ਚੌਂਕੀਦਾਰੀ ਨਹੀਂ ਕੋਈ ਛੱਡਦਾ, ਥਾਣੇਦਾਰੀ ਛੱਡ ਕੇ ਆਇਆ। ਆਹ ਜਿਹੜੇ ਕਾਂਗਰਸ ਦੇ ਅੱਜ ਕੱਲ੍ਹ ਕਾਂਗਰਸ ਦੇ ਕੁਛ ਆਗੂ ਬੋਲਦੇ ਸੀ, ਘੇਰ ਘੇਰ ਕੇ ਮੈਨੂੰ ਲਿਆਉਂਦੇ ਰਹੇ ਵੀ ਗਵਾਹੀ ਨਹੀਂ ਦੇਣ ਦੇਣੀ, ਜੋ ਮਰਜ਼ੀ ਲੈ ਲਾ। ਉਸ ਤੋਂ ਬਾਅਦ ਮੈਨੂੰ ਚੁਕਵਾਇਆ ਗਿਆ ਪੁਲਿਸ ਦੇ ਕੋਲ। ਅੱਜ ਮੈਂ ਤੁਹਾਡੇ ਨਾਲ ਆਪਦੇ ਦਰਦ ਸਾਂਝੇ ਕਰਨ ਲੱਗਿਆ। ਮੈਨੂੰ ਤਰਨ ਤਾਰਨ ਦੀ ਪੁਲਿਸ ਚੱਕ ਕੇ ਲਿਜਾਂਦੀ ਆ, ਤਿੰਨ ਦਿਨ ਮੇਰੇ ਤੇ ਪਹਿਲਾਂ ਮੈਂਟਲੀ ਟੌਰਚਰ, ਬਾਅਦ ਵਿੱਚ ਸਰੀਰਕ ਤਸ਼ੱਦਦ, ਵੀ ਇਹਨਾਂ ਤੇ ਸਾਈਨ ਕਰਦੇ ਨਹੀਂ, ਆਹ ਕਰ ਦਿਆਂਗੇ ਜੇ। ਇਹ ਮੈਂ ਤੁਹਾਡੇ ਨਾਲ ਅੱਜ ਦਰਦ ਆਪਦੇ ਸਾਂਝੇ ਕਰਨ ਲੱਗਾ। ਕੀ ਮੇਰਾ ਮੇਰੀ ਪਰਖ ਤੁਸੀਂ ਹੋਰ ਕੀ ਲੈਣੀ ਹੈ ਯਾਰ? ਕੀ ਇਹਨਾਂ ਲੋਕਾਂ ਨੂੰ ਮੈਂ ਕੀ ਆਪਦਾ ਕਾਲਜਾ ਪਾੜ ਕੇ ਦਿਖਾ ਦਿਆਂ, ਜਿਹੜੇ ਲੋਕ ਵੀਹ ਤੋਂ ਪਹਿਲਾਂ ਮੇਰੇ ਘਰੇ ਆਉਂਦੇ ਰਹੇ ਆ। ਆ ਮੇਰੇ ਗੈਰੇਜ ਦੇ ਵਿੱਚ ਤਿੰਨ ਗੱਡੀਆਂ ਖੜੀਆਂ ਹੁੰਦੀਆਂ ਸੀ, ਤੇ ਅੱਜ ਆ ਕੇ ਆਪੇ ਹੀ ਦੇਖ ਲਓ, ਮੈਂ ਨਹੀਂ ਕੁਝ ਕਹਿਣਾ ਚਾਹੁੰਦਾ। ਤੇ ਜਿਨ੍ਹਾਂ ਨੇ ਉੱਥੋਂ ਕਮਾਈਆਂ ਕੀਤੀਆਂ, ਉਹਨਾਂ ਨੇ ਗੁਰੂ ਸਾਹਿਬ ਨੂੰ, ਗੁਰਬਾਣੀ ਨੂੰ ਵੇਚਣ ਵਾਲੇ ਵੀ ਬਥੇਰੇ ਆ ਤੇ ਗੁਰਬਾਣੀ ਉੱਤੋਂ ਦੀ ਜਾਨ ਵਾਰਨ ਵਾਲੇ ਵੀ ਬਥੇਰੇ ਆ। ਅਸੀਂ ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਸੀਸ ਤੇਰਾ, ਕੁਛ ਨਹੀਂ ਚਾਹੀਦਾ, ਤੂੰ ਬਹੁਤ ਕੁਝ ਸਾਨੂੰ ਦਿੱਤਾ, ਤੂੰ ਸਾਨੂੰ ਸਿੱਖਾਂ ਦੇ ਘਰ ਦਾ ਜਨਮ ਬਖਸ਼ਤਾ, ਸਾਡੇ ਭਾਗ ਖੁੱਲ੍ਹ ਗਏ। ਮੇਰੇ ਬੜੇ ਮੇਰੇ 'ਚ ਔਗਣ ਹੋ ਸਕਦੇ ਆ, ਬੜੇ ਮੇਰੇ 'ਚ ਐਬ ਹੋ ਸਕਦੇ ਆ, ਪਰ ਮੈਂ ਆਪਣੇ ਗੁਰੂ ਨੂੰ ਸਮਰਪਿਤ ਹਾਂ, ਆਪਣੀ ਕੌਮ ਨੂੰ ਸਮਰਪਿਤ ਰਿਹਾ। ਤਸ਼ੱਦਦ ਮੈਂ ਝੱਲਿਆ, ਨੁਕਸਾਨ ਮੈਂ ਕਰਾਏ, ਨੌਕਰੀ ਛੱਡ ਕੇ ਆਇਆ, ਕੀ ਪਰਖ ਦੇ ਦਿਆਂ ਤੁਹਾਨੂੰ ਹੋਰ ਯਾਰ? ਇੱਕ ਭੇਖ ਹੈ ਨਹੀਂ, ਪੈਸੇ ਕਰਕੇ ਹਰੇਕ ਥਾਂ ਤੇ ਨੁਕਤਾਚੀਨੀ ਹੁੰਦੀ ਆ। ਗਾਲਿਬ ਦਾ ਇੱਕ ਸ਼ੇਅਰ ਆ, ਕਹਿੰਦੇ ਗਾਲਿਬ ਕਹਿੰਦੇ ਗਾਲਿਬ ਉਮਰ ਭਰ ਯਹੀ ਭੂਲ ਕਰਤਾ ਰਹਾ, ਧੂੜ ਚਿਹਰੇ ਪਰ ਥੀ ਸਾਫ ਸ਼ੀਸ਼ਾ ਕਰਤਾ ਰਹਾ। मैंने जिंदगी का जीना आसान कर लिया, मैंने जिंदगी का जीना आसान कर लिया, किसी से मैंने माफ़ी मांग ली, किसी को मैंने माफ़ कर दिया। ਪਰ ਸਾਡੀ ਤਾਂ ਜ਼ਿੰਦਗੀ ਇੱਥੇ ਖੜੀ ਆ। ਹੁਣ ਮੈਂ ਅੱਗੇ ਚੱਲਾਂ। ਜਦੋਂ ਦੋਸਤੋ ਇਹ ਮੋਰਚੇ ਵਿਕਣ ਲੱਗ ਪਏ, ਪਹਿਲਾਂ ਬਰਗਾੜੀ ਵਾਲਾ ਵਿਕਿਆ, ਉਹ ਤੁਸੀਂ ਸਭ ਨੇ ਦੇਖਿਆ। ਅੱਜ ਉਹ ਮੋਰਚਾ ਵੇਚਣ ਵਾਲੇ ਲੋਕ ਕਿੱਥੇ ਬੈਠੇ ਆ, ਉਹ ਤੁਹਾਨੂੰ ਸਭ ਨੂੰ ਪਤਾ, ਜੋ ਕੁਛ ਉੱਥੇ ਇਹਨਾਂ ਲੋਕਾਂ ਨੇ ਕੀਤਾ ਕਰਾਇਆ। ਉਸ ਤੋਂ ਬਾਅਦ ਆਹ ਜਿਹੜਾ ਬਹਿਬਲ ਇਨਸਾਫ ਮੋਰਚੇ ਦਾ ਲੈਟਰ ਪੈਡ ਆ, ਕੋਈ ਮੇਰਾ ਆਪਣਾ ਨਹੀਂ ਇਹ। ਇਹ ਕਿੰਨੇ 'ਚ ਵਿਕਿਆ ਸਭ ਪਤਾ। ਇਹ ਇਸ ਮੋਰਚੇ ਦੇ ਵਿੱਚੋਂ ਕਰੈਕਟਰ ਡਿੱਗੇ, ਗਰਕ ਗਏ ਬੰਦੇ ਇਸ ਮੋਰਚੇ 'ਚੋਂ ਕਰੈਕਟਰਾਂ ਪਿੱਛੇ ਵੀ। ਮੇਰੇ ਤੇ ਮੈਂ ਤਾਂ ਕਹਿੰਦਾ ਕੌਮ ਇਕੱਠੀ ਹੋਵੋ, ਇੱਕ ਦਿਨ ਸਾਨੂੰ ਵਿਚਾਲੇ ਬਿਠਾਓ, ਇਹ ਲੋਕ ਕਹਿੰਦੇ ਆ, ਫਿਰ ਉੱਥੇ ਮੈਂ ਤੁਹਾਨੂੰ ਦੱਸਾਂ ਵੀ ਕਿਹੜੇ ਬੇਗੁਨਾਹ ਬੰਦੇ ਆ ਜਿਹੜੇ ਕਹਿੰਦੇ ਕਦੇ ਉਹ ਅਫਸਰ ਜਿਹੜੇ ਕਦੇ ਬਹਿਬਲ ਆਏ ਨਹੀਂ। ਸੈਣੀ ਸਾਹਿਬ ਕਹਿੰਦੇ ਮੈਨੂੰ ਗੋਲੀ ਚਲਾਉਣ ਦਾ ਹੁਕਮ ਦਿੱਤਾ ਬਾਦਲ ਸਾਹਿਬ ਨੇ। ਸੈਣੀ ਨੇ ਬਹਿਬਲ ਆ ਕੇ ਕੀ ਕਰਨਾ ਸੀ? ਦੂਸਰਾ ਅਫਸਰ ਪਰਮਰਾਜ ਸਿੰਘ ਉਮਰਾਨੰਗਲ ਦੀ ਇਹ ਬੰਦਾ ਗੱਲ ਕਰਦੇ ਆ ਮੋਰਚੇ ਵਾਲੇ ਵੀ ਉਹ ਬਹਿਬਲ ਆਇਆ ਹੀ ਨਹੀਂ। ਐਦੋਂ ਵੱਡੀ ਗਦਾਰੀ ਕੀ ਹੋਊਗੀ? ਅਣਪਛਾਤੀ ਪੁਲਿਸ ਕਿਹਦੀ ਸੀ, ਕੌਣ ਲੈ ਕੇ ਆਇਆ ਸੀ? ਜਦੋਂ ਫਿਰ ਉੱਥੇ ਆਇਆ ਹੀ ਨਹੀਂ ਤੇ ਉਹਦੀ ਪੁਲਿਸ ਵੀ ਨਹੀਂ ਇੱਥੇ ਆਈ। ਤੁਸੀਂ ਤਾਂ ਸਾਫ਼ ਬਰੀ ਕਰ ਦਿੱਤਾ ਉਹਨੂੰ। ਕੋਈ ਜਵਾਬ ਦੇ ਸਕਦੇ ਨੇ ਇਹ ਲੋਕ? ਉਹ ਸ਼ਕਤੀ ਸਿੰਘ ਦੇ ਤਾਂ ਕਹਿੰਦੇ ਕੋਹੜ ਚੱਲ ਗਿਆ ਹੋਊਗਾ ਇਹਨਾਂ ਨਾਲ ਵੀ ਇਹ ਕੁਛ ਹੀ। ਪਰ ਮੇਰੀ ਕੌਮ ਨੂੰ ਇੱਕ ਬੇਨਤੀ ਹੈ, ਜਿਹੜਾ ਗੁਰੂ ਸਾਹਿਬ ਲਈ ਲੜਦਾ ਤੇ ਖੜਦਾ ਉਹਨੂੰ ਸੰਭਾਲਣਾ ਸਿੱਖ ਲਓ, ਬਾਅਦ ਵਿੱਚ ਰੋਣ ਦਾ ਕੋਈ ਫਾਇਦਾ ਨਹੀਂ। ਪਹਿਲਾਂ ਫਿਰ ਆ ਪਟੀਸ਼ਨਾਂ ਪਾਈਆਂ ਜਾਂਦੀਆਂ, ਦੇਖ ਲਓ। ਆ ਮੈਂ ਨਹੀਂ ਕਹਿੰਦਾ, ਤੁਸੀਂ ਆਪਦੀ ਪੰਜਾਬੀ ਕੀਤੀ ਆ ਪੜ੍ਹ ਲਓ ਵੀ ਪ੍ਰਦੀਪ ਸਿੰਘ ਦੇ ਬਿਆਨ ਦੇ ਉੱਤੇ ਲੋਕ ਫਸਾਏ ਗਏ ਅਫਸਰ ਇਹ। ਦੱਸੋ, ਸਾਰੀ ਕੌਮ ਨੂੰ ਪਤਾ ਕੌਣ ਦੋਸ਼ੀ ਆ, ਸਾਰੀ ਕੌਮ ਨੂੰ ਪਤਾ ਕੌਣ ਗੁਨਾਹਗਾਰ ਆ। ਆ ਜਿਹੜੇ ਮੈਨੂੰ ਚੈਲੰਜ ਕਰਦੇ, ਮੈਂ ਤੁਹਾਨੂੰ ਦੱਸ ਦੇਵਾਂ, ਸੁਖਬੀਰ ਸਿੰਘ ਬਾਦਲ ਜ਼ਮਾਨਤ ਤੇ ਆ ਕੋਟਕਪੂਰਾ ਗੋਲੀ ਕਾਂਡ 'ਚ, ਤੇ ਬਹਿਬਲ ਵਾਲਾ ਜਿਹੜਾ ਅਗਲਾ ਚਲਾਨ ਆ ਛੇਤੀ ਪੇਸ਼ ਹੋ ਜਾਊਗਾ, ਉਹਦੇ 'ਚ ਦੇਖ ਲਿਓ ਫਿਰ ਕਿੱਥੇ ਖੜਦਾ। ਇਸੇ ਗੱਲ ਤੋਂ ਹੀ ਡਰਦੇ ਸੀ ਇਹ ਲੋਕ ਵੀ ਆ ਕਾਨੂੰਨ ਆ ਜਿਹੜਾ ਇਹ ਸਖਤ ਨਾ ਬਣ ਜਾਵੇ। ਇਸੇ ਕਰਕੇ ਭੰਡੀ ਬਦਨਾਮੀ ਸਭ ਨੂੰ ਇਹ ਚੀਜ਼ਾਂ ਕਰ ਕਰਕੇ ਪਿੱਛੇ ਧੱਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਵੀ ਕਿਵੇਂ ਨਾ ਕਿਵੇਂ ਇਹਨਾਂ ਕੇਸਾਂ ਤੋਂ ਪਿੱਛੇ ਹਟਣ। ਪਰ ਆਪਾਂ ਨਹੀਂ ਹਟਦੇ, ਅਸੀਂ ਨਹੀਂ ਹਟਦੇ, ਭਲਾ ਇਕੱਲੇ ਹੀ ਰਹਿ ਜਾਈਏ। ਗਵਾਹ ਤਾਂ ਅੱਜ ਤੱਕ ਖੜੇ ਆ ਜਿਹੜੇ ਹੈਗੇ ਆ। ਮੈਂ ਇਹ ਇਹ ਨਹੀਂ ਗੱਲ ਕਹਿੰਦਾ ਮੈਂ ਇਕੱਲਾ, ਸਾਰੇ ਹੀ ਖੜੇ ਆ, ਪਰ ਜਿਹੜੇ ਆ ਅੱਗੇ ਲੱਗੇ ਲੋਕ ਸੀ ਇਹ ਥਿੜਕ ਚੁੱਕੇ ਆ। ਇਹਨਾਂ ਨੂੰ ਕੌਮ ਪੁੱਛੇ, ਇਹਨਾਂ ਤੋਂ ਹਿਸਾਬ ਲਵੇ ਕੌਮ, ਕਿਵੇਂ ਮੋਰਚੇ ਦੇ ਪੈਸੇ ਜਨਾਨੀਆਂ ਨੂੰ ਖਵਾਏ ਗਏ ਤੇ ਬਾਅਦ ਵਿੱਚ ਸਰਕਾਰਾਂ ਤੋਂ ਪੈਸੇ ਮੰਗੇ ਗਏ। ਜਦੋਂ ਸਰਕਾਰ ਨੇ ਜਵਾਬ ਦਿੱਤੇ ਫੇਰ ਆਹ ਲੈਟਰ ਲਿਖੇ ਗਏ, ਫੇਰ ਉਹਨਾਂ ਤੋਂ ਪੰਡਾਂ ਦੀਆਂ ਪੰਡਾਂ ਪੈਸਿਆਂ ਦੀਆਂ ਲਈਆਂ ਗਈਆਂ। ਲੋਕਾਂ ਦੇ ਵਿੱਚ ਉਹਦਾ ਮੂੰਹ ਦਿਖਾਉਣ ਜੋਗੇ ਰਹਿਣ ਵਾਸਤੇ ਜਦੋਂ ਮੋਰਚੇ ਦੇ ਉੱਤੇ ਲੋਕਾਂ ਨੇ ਹਿਸਾਬ ਮੰਗਣਾ ਸ਼ੁਰੂ ਕਰ ਲਿਆ, ਲੱਖਾਂ ਰੁਪਈਆ, ਅੱਧਾ ਅੱਧਾ ਕਰੋੜ ਰੁਪਈਆ ਮੋਰਚੇ ਤੋਂ ਨਿਕਲਿਆ। ਉਸ ਬੇਈਮਾਨੀ ਨੇ ਆਹ ਲੈਟਰ ਲਿਖਵਾਏ ਤੇ ਆਹ ਪਟੀਸ਼ਨਾਂ ਪਵਾਈਆਂ ਜਿਹੜੀਆਂ ਕਿ ਅਸੀਂ ਇਹ ਕੇਸ ਲੜਨਾ ਹੀ ਨਹੀਂ ਚਾਹੁੰਦੇ।
ਫਿਰ ਤੁਹਾਡੀ ਲੜਾਈ ਕਾਹਦੀ ਹੈ ਜੀ, ਤੁਸੀਂ ਦੱਸੋ? ਕੇਸ ਬਠਿੰਡਾ ਇੱਥੋਂ ਫਰੀਦਕੋਟ ਤੋਂ ਤਬਦੀਲ ਹੋ ਗਿਆ ਚੰਡੀਗੜ੍ਹ, ਸੁਪਰੀਮ ਕੋਰਟ ਤੱਕ ਇਹੀ ਚਿੱਠੀ ਤੇ ਇਹੀ ਲੈਟਰ ਕੇਸ ਨੂੰ ਡੈਮੇਜ ਕਰਦਾ ਤੁਰਿਆ ਗਿਆ। ਢਾਈ ਸਾਲ ਇਹ ਲੈਟਰ ਜਿਹੜੇ ਤੁਹਾਡੇ ਬੇਫਜ਼ੂਲੇ ਤੁਸੀਂ ਪਾਏ ਵੀ ਇਹ ਤਫਤੀਸ਼ ਦੁਬਾਰਾ ਹੋਣੀ ਚਾਹੀਦੀ ਹੈ, ਸਾਡੇ ਸਾਡੇ ਬਿਆਨ ਦੁਬਾਰਾ ਰਿਕਾਰਡ ਕਰਨੇ ਚਾਹੀਦੇ ਹੈ, ਕਦੋਂ ਪਾਏ? ਜਦੋਂ ਇੱਕ ਸਾਲ ਤੋਂ ਉੱਪਰ ਸਮਾਂ ਚਲਾਨ ਦਿੱਤੇ ਨੂੰ ਹੋ ਗਿਆ, ਜਦੋਂ ਗਵਾਹੀਆਂ ਸ਼ੁਰੂ ਹੋਣ ਲੱਗੀਆਂ। ਜਦੋਂ ਗਵਾਹੀਆਂ ਸ਼ੁਰੂ ਹੋਣ ਲੱਗੀਆਂ ਉਦੋਂ ਇਹ ਲੋਕ ਪਟੀਸ਼ਨਾਂ ਪਾਉਂਦੇ ਆ, ਹਰ ਪਾਉਂਦੇ ਆ ਵੀ ਤਫਤੀਸ਼ ਦੁਬਾਰਾ ਹੋਣੀ ਚਾਹੀਦੀ ਆ ਤੇ ਸਾਡੇ ਬਿਆਨ ਦੁਬਾਰਾ ਲਏ ਜਾਣ। ਉਦਣ ਚੇਤਾ ਨਹੀਂ ਸੀ ਜਿੱਦੇ ਚਲਾਨ ਦਿੱਤਾ ਗਿਆ, ਤੇ ਨਾਲ ਬੈਠ ਬੈਠ ਕੇ ਇਹ ਚੀਜ਼ਾਂ ਆਪ ਕੋਲੇ ਬਹਿ ਬਹਿ ਕੇ ਇਹਨਾਂ ਲੋਕਾਂ ਨੇ ਲਿਖਵਾਈਆਂ। ਬਹੁਤ ਇੱਜ਼ਤ ਇਹਨਾਂ ਨੂੰ ਪੁਲਿਸ ਅਫਸਰਾਂ ਨੇ, ਸਿੱਟ ਨੇ ਦਿੱਤੀ ਵੀ ਇਹ ਇਹ ਪੀੜਤ ਲੋਕ ਐ, ਨਾਰਾਜ਼ ਨਾ ਹੋ ਜਾਣ। ਤੇ ਸਾਨੂੰ ਉਹਨਾਂ ਪੀੜਨ ਵਾਲੀ ਕਸਰ ਨਹੀਂ ਛੱਡੀ ਵੀ ਇਹ ਸਾਡੇ ਮਹਿਕਮੇ ਦੇ ਆਏ, ਕਿਤੇ ਗਵਾਹੀਆਂ ਨਾ ਦੇ ਜਾਣ। ਕਿੰਨੇ ਕੁ ਮੁਲਾਜ਼ਮ ਨਿੱਤਰੇ ਆ ਉੱਥੇ, ਇਹੀ ਦੱਸ ਦੇਣ। ਹਾਂ, ਜਦੋਂ ਇਹਨਾਂ ਨੂੰ ਸਵਾਲ ਕੀਤੇ ਵੀ ਖੋਲ ਜਿਹੜੇ ਬੰਦੇ ਨੂੰ ਫੜਾਏ ਸੀ ਉਹਨੂੰ ਕਰੋ ਨੰਗਾ ਇੱਥੇ ਸੰਗਤ 'ਚ ਬਿਠਾ ਕੇ, ਉਦਣ ਇਹ ਲੋਕ ਸਾਡੇ ਖੱਤ ਪੈਣੇ ਸ਼ੁਰੂ ਹੋ ਗਏ ਵੀ ਤੁਸੀਂ ਇਹ ਸਵਾਲ ਕਿਉਂ ਕਰਦੇ ਹੋ? ਜਿਹੜੇ ਬਹਿਬਲ ਗੋਲੀ ਚੱਲੀ ਆ ਉਹਦੇ ਖੋਲ ਕਿਸੇ ਬਾਬ ਸਾਧ ਕੋਲੇ ਸੀ, ਉਹ ਸਾਧ ਤੋਂ ਕਿਵੇਂ ਸਿੱਟ ਨੂੰ ਗਏ? ਆ ਆ ਆ ਉਹ ਪੜ੍ਹੀ ਚੱਲਿਓ ਨਾਲ ਨਾਲ ਜਿਹੜੀ ਇਹ ਇਹਨਾਂ ਦੇ ਇਹਦੇ ਸੁਖਰਾਜ ਦੇ ਦਾਦੇ ਵੱਲੋਂ ਜਿਹੜੀ petition application Faridkot session court ਚ ਲਾਈ ਸੀ ਵੀ ਅਸੀਂ ਇਹ ਕੇਸ ਲੜਨਾ ਹੀ ਨਹੀਂ ਚਾਹੁੰਦੇ, ਜੇ ਤੁਸੀਂ ਦੁਬਾਰਾ ਇਹ ਇਹਦੀ ਰੀ ਇਨਕੁਆਰੀ ਨਹੀਂ ਕਰਨੀ ਤੇ ਦੁਬਾਰਾ ਸਾਡੇ ਬਿਆਨ ਨਹੀਂ ਲਿਖਣੇ। ਸੁਖਰਾਜ ਦੀ ਪਟੀਸ਼ਨ ਜਿਹੜੀ ਉਹ ਖਾਰਜ ਕਰਦੀ ਹੈ ਅਦਾਲਤ, ਆ ਪਈ ਇਹਦੀ, ਇਹ ਹੁੰਦੀ ਆ ਤੇਰਾਂ ਦੋ ਚੌਵੀ ਨੂੰ। ਉਦੋਂ ਪਹਿਲਾਂ ਛੇ ਸੱਤ ਮਹੀਨੇ ਇਹ ਪਟੀਸ਼ਨ ਖਾ ਗਈ, ਜਦੋਂ ਕਿ ਵਕੂਏ ਵਾਲੇ ਦਿਨ ਨਾ ਸੁਖਰਾਜ ਇੱਥੇ ਸੀ, ਨਾ ਸੁਖਰਾਜ ਕੋਈ ਮੌਕੇ ਦਾ ਗਵਾਹ, ਫਿਰ ਵੀ ਇਹਨੇ ਇਹ ਪਟੀਸ਼ਨ ਗਵਾਹ ਦੇ ਤੌਰ ਤੇ ਪਾਈ, ਪਰ ਅਦਾਲਤ ਨੇ ਖਾਰਜ ਕੀਤੀ। ਫਿਰ ਇਹਨੇ ਆਪਣੇ ਦਾਦੇ ਵੱਲੋਂ ਜਿਹੜੀ ਆਹ ਪਟੀਸ਼ਨ ਆ ਇਹ ਪਵਾਈ, ਆ ਜਿਹੜੀ ਉਦੋਂ ਅਗਲੀ ਪਟੀਸ਼ਨ ਹੈ, ਇਹ ਤਰੀਕ ਦੇਖ ਲਓ ਇਹਦੀ ਜਿੱਦੇ ਖਾਰਜ ਹੁੰਦੀ ਹੈ। ਇਹ ਇਸ ਆਰਡਰ ਉੱਤੇ ਡੇਟ ਹੈ ਨਹੀਂ, ਵੈਸੇ ਹਰਪਾਲ ਸਿੰਘ ਖਾਰਾ ਐਡਵੋਕੇਟ ਉਹਨਾਂ ਵੱਲੋਂ ਇਹ ਪਾਈ ਗਈ ਆ, ਦੇਖ ਲਓ ਤੁਸੀਂ, ਇਹਦੇ ਦਾਦਾ ਮਹਿੰਦਰ ਸਿੰਘ ਵੱਲੋਂ। ਇਸ ਤਰ੍ਹਾਂ ਦੇ ਜਿਹੜੇ ਸਮਾਂ ਬਰਬਾਦ ਕਰਨ ਵਾਸਤੇ ਇਹ ਕੇਸ ਪਾਈ ਗਈ। ਫਿਰ ਜਿਹੜੀ ਬੇਅਦਬੀ ਦੀ ਇਨਵੈਸਟੀਗੇਸ਼ਨ ਸੀ, ਜਿਹੜੇ ਇਹ ਲੋਕ ਕਹਿੰਦੇ ਰਹੇ ਅਸੀਂ ਝੂਠ ਬੋਲਦੇ ਹਾਂ ਜੀ ਡੇਰੇ ਵਾਲਿਆਂ, ਕਿਉਂਕਿ ਚਲੋ ਉਹਨਾਂ ਨੇ ਤਾਂ ਕਹਿਣਾ ਹੀ ਕਹਿਣਾ ਸੀ, ਵਿੱਚ ਇਹ ਲੋਕ ਵੀ ਸਾਨੂੰ ਲੱਗ ਪਏ ਬਦਨਾਮ ਕਰਨ। ਹੁਣ ਇਹ ਤਾਂ ਚਲੋ ਮੈਂ ਝੂਠ ਬੋਲਦਾ ਸੀ, ਸਾਡੇ ਜਦੋਂ ਪੁਲਿਸ ਤੋਂ ਜ਼ਿਲ੍ਹਾ ਡਿਸਟ੍ਰਿਕਟ ਪੁਲਿਸ ਤੋਂ ਇਹ ਸਿੱਟ ਬਣ ਜਾਂਦੀ ਹੈ, ਇਹ ਸਿੱਟ ਦੇ ਏ ਆਈ ਜੀ ਸਾਹਿਬ ਨੇ, ਇਹਨਾਂ ਦੇ ਮੂੰਹੋਂ ਸੁਣ ਲਓ ਜੋ ਗੱਲਾਂ ਮੈਂ ਤੁਹਾਨੂੰ ਕਹੀਆਂ ਸੀ, ਆ ਬਿਲਕੁਲ ਮੇਰੀਆਂ ਗੱਲਾਂ ਤੇ ਉਹਨਾਂ ਨੇ ਮੋਹਰ ਲਾਈ, ਕਿਉਂਕਿ ਬਹੁਤ ਵੱਡਾ ਪੈਸਾ ਜਿਹੜਾ ਬੇਅਦਬੀ ਦੇ ਵਾਸਤੇ ਡੇਰਾ ਪ੍ਰੇਮੀਆਂ ਦੇ ਵਿੱਚ ਤਕਸੀਮ ਕੀਤਾ ਗਿਆ ਸੀ। ਇਹ ਮੈਂ ਨਹੀਂ ਕਹਿ ਰਿਹਾ, ਪਹਿਲਾਂ ਇੱਕ ਇੰਟਰਵਿਊ ਮੇਰੀ ਲਈ ਸੀ ਤੱਗੜ ਸਾਹਿਬ ਨੇ, ਉਸ ਤੋਂ ਬਾਅਦ ਤੱਗੜ ਸਾਹਿਬ ਜਿਹੜੇ ਪੱਤਰਕਾਰ ਆ ਉਹਨਾਂ ਨੇ ਸੋਹਲ ਸਾਹਿਬ ਦੀ ਲਈ ਸੀ। ਏ ਆਈ ਜੀ ਸਾਹਿਬ ਰਿਟਾਇਰ ਹੋ ਚੁੱਕੇ ਆ। ਆ ਤੁਸੀਂ ਖੁਦ ਸੁਣ ਲਓ। ਹਲੋ,
ਉਹ ਸਨੀ ਕਾਂਡੇ ਦੀ ਵਾਈਫ ਸੀਗੀ ਜਿਹੜੀ, ਉਹਦੇ ਅਕਾਊਂਟਾਂ 'ਚ ਵੀ ਪੈਸਾ ਆਇਆ ਸੀ, ਉਹ ਇੱਕ ਵੱਖਰੀ ਗੱਲ ਹੈ।
ਹਾਂ, ਉਹ ਵੱਖਰੀ।
ਕਿਵੇਂ ਡੇਰੇ ਤੋਂ ਪੈਸਾ ਆਇਆ, ਛੇ ਤੋਂ ਅੱਠ ਕਰੋੜ ਰੁਪਏ ਉਦੋਂ ਆਏ ਇਸ ਤਰ੍ਹਾਂ।
ਤੇ ਉਹ ਜਿਹੜੀ ਮੈਡਮ ਮੈਡਮ ਹੈ, ਉਹ ਹੁਣ ਕਿੱਥੇ?
ਹਾਂਜੀ, ਉਹ ਉੱਥੇ ਹੀ ਆ, ਮਹਿਕਮੇ 'ਚ ਹੀ ਆ।
ਮਹਿਕਮੇ 'ਚ?
ਹਾਂਜੀ ਹਾਂਜੀ।
ਅੱਛਾ, ਉਹਦੇ ਉੱਪਰ ਕੋਈ ਕਾਰਵਾਈ ਨਹੀਂ?
ਹਾਂ, ਨਹੀਂ, ਕੋਈ ਕਾਰਵਾਈ ਨਹੀਂ।
ਉਸ ਦੀ ਲੇਡੀ ਕਾਂਸਟੇਬਲ ਰਿਲੇਟਿਵ ਸੀ ਕਿਸੇ ਦੀ।
ਹਾਂ, ਉਹ ਸਨੀ ਕਾਂਡੇ ਦੀ ਵਾਈਫ ਸੀਗੀ ਜਿਹੜੀ।
ਇਹ ਜਦੋਂ ਕਿਉਂਕਿ ਇਹ ਜਿਹੜੀ ਬੇਅਦਬੀ ਸੀਗੀ ਇਹ ਦੂਜੀਆਂ ਬੇਅਦਬੀਆਂ ਨਾਲੋਂ ਮਿੱਥ ਕੇ ਕੀਤੀ ਗਈ। ਇਹਦੇ ਵਿੱਚ ਬਹੁਤ ਵੱਡੀ ਅਮਾਉਂਟ ਛੇ ਕਰੋੜ ਤੋਂ ਉੱਪਰ ਪੈਸਾ, ਚਲੋ ਇਹ ਵੱਡੇ ਅਫਸਰ ਇਹਨਾਂ ਨੇ ਉਦੋਂ ਡੂੰਘਾਈ ਦੇ ਵਿੱਚ ਜਾ ਕੇ ਜਾਂਚ ਕੀਤੀ, ਛੇ ਤੋਂ ਅੱਠ ਕਰੋੜ ਰੁਪਈਆ ਜਿਹੜਾ ਹੈਗਾ ਸਾਡੇ ਕੁਝ ਪੁਲਿਸ ਮੁਲਾਜ਼ਮਾਂ ਦੇ ਘਰਾਂ ਵਾਲੀਆਂ ਦੇ, ਸਨੀ ਕਾਂਡੇ ਦੀ ਜਿਹੜੀ ਇਹ ਪੁਲਿਸ ਮੁਲਾਜ਼ਮ ਸੀ ਉਹਨਾਂ ਦੇ ਖਾਤਿਆਂ 'ਚ ਪੈਸੇ ਆਏ। ਡੇਰਾ ਪ੍ਰੇਮੀ ਗੁਰਦੇਵ ਸਿੰਘ ਦੀ ਘਰਵਾਲੀ ਜਿਹੜੀ ਹੁਣ ਪੁਲਿਸ ਦੇ ਵਿੱਚ ਆ ਉਹਦੇ ਖਾਤੇ 'ਚ ਪੈਸੇ ਆਏ। ਹੋਰ ਡੇਰਾ ਪ੍ਰੇਮੀਆਂ ਨੂੰ ਅਸਲਾ ਲੈ ਕੇ ਦਿੱਤਾ ਗਿਆ, ਬੀੜ ਸਿੱਖਾਂ ਵਾਲੇ ਟ੍ਰੇਨਿੰਗ ਹੋਈ, ਕਿਉਂਕਿ ਜਦੋਂ ਮਹਾਰਾਜ ਦੀ ਬੀੜ ਚੋਰੀ ਕਰਨੀ ਸੀ ਇੱਕ ਪੁਲਿਸ ਪਾਰਟੀ ਪ੍ਰੋਟੈਕਸ਼ਨ ਵਾਸਤੇ ਜਿਹੜੀ ਤਿਆਰ ਕੀਤੀ ਗਈ ਸੀ, ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਆਏ ਵੀ ਜੇ ਕੋਈ ਉੱਥੇ ਸਮੱਸਿਆ ਖੜੀ ਹੁੰਦੀ ਆ ਤੇ ਉਹ ਆਪਣਾ ਰੋਲ ਅਦਾ ਕਰਨਗੇ, ਵਰਦੀਆਂ ਪਾ ਕੇ ਹਾਜ਼ਰ ਰਹਿਣਗੇ। ਬੜੀ ਪ੍ਰੀ ਪਲਾਨਡ ਜਿਹੜੀ ਇਹ ਬੇਅਦਬੀ ਸੀ। ਉਹਦਾ ਕਾਰਨ ਸੀ ਕਿਉਂਕਿ ਜਦੋਂ ਫਿਲਮ ਰਿਲੀਜ਼ ਹੋਣ ਤੇ ਪੋਸਟਰਾਂ ਉੱਤੇ ਸੁਰੱਖਿਆ ਲੱਗਣ ਤੇ, ਕਿਉਂਕਿ ਸਾਰੇ ਵਰਤਾਰੇ ਦੇ ਨਾਲ ਨਾਲ ਮੇਰੀ ਡਿਊਟੀ ਰਹੀ ਪੋਸਟਰਾਂ ਦੇ ਉੱਤੇ, ਮੈਂ ਤੁਹਾਨੂੰ ਅੱਗੇ ਵੀ ਉਹਨਾਂ 'ਚ ਵੀ ਮੇਰੀ ਗਵਾਹ, ਮੈਂ ਬਤੌਰ ਗਵਾਹ ਪੰਜ ਕੇ ਛੇ ਕੇਸਾਂ 'ਚ ਮੇਰੀ ਜਿਹੜੀ ਗਵਾਹੀ ਦਰਜ ਹੋ ਚੁੱਕੀ ਹੈ। ਬਿੱਟੂ ਵਾਲੇ ਕੇਸ ਦੇ ਵਿੱਚ, ਪੋਸਟਰਾਂ ਵਾਲੇ ਕੇਸ ਦੇ ਵਿੱਚ, ਬਹਿਬਲ ਵਾਲਾ ਕੋਰਟ, ਸਾਰੇ ਕੇਸਾਂ 'ਚ ਮੇਰੀ ਗਵਾਹੀ ਦਰਜ ਹੋ ਚੁੱਕੀ ਆ। ਇੰਨੀ ਇੰਨਾ ਕਿੰਨਾ ਮੇਰੇ ਦਿਮਾਗ ਤੇ ਬੋਝ ਹੋਊਗਾ, ਕਿੱਡੇ ਕਿੱਡੇ ਸੱਚ ਜਿਹੜੇ ਤੁਹਾਡੇ ਸਾਹਮਣੇ ਲਿਆ ਕੇ ਰੱਖੇ, ਜਿਹੜੇ ਕਿਸੇ ਨੇ ਅੱਜ ਤੱਕ ਬੋਲਣ ਦੀ ਹਿੰਮਤ ਹੀ ਨਹੀਂ ਕੀਤੀ। ਇਸ ਕਰਕੇ ਦੋਸਤੋ ਹੁਣ ਇਹਨਾਂ ਲੋਕਾਂ ਦਾ ਕੀ, ਕਿੱਥੇ ਇਹ ਲੋਕ ਕਿੱਥੇ ਖੜੇ ਨੇ? ਕੱਲ ਦੇ ਫੇਰ ਇਹ ਲੋਕ ਬੇਅਦਬੀ ਦਾ ਲੈ ਕੇ ਤੁਹਾਡੇ ਸਾਹਮਣੇ ਬੈਠੇ। ਯਾਰ ਤੁਸੀਂ ਤਾਂ ਕੁਛ ਇਹਨਾਂ ਲੋਕਾਂ ਨੂੰ ਸਮਝੋ। ਕੱਲ ਕੁਲਦੀਪ ਸਿੰਘ ਜਿਹੜਾ ਵਡਾਲਾ ਸਾਹਿਬ ਤੇ ਮੰਜਾ ਸਿਰਸਾ, ਬਲਦੇਵ ਸਿੰਘ ਸਿਰਸਾ ਤੇ ਡੱਲੇਵਾਲ ਹੁਣ ਬੇਅਦਬੀ ਦਾ ਇਨਸਾਫ ਦਿਵਾਉਣ ਤੁਰੇ ਆ, ਕਿਸਾਨਾਂ ਨੂੰ ਇਨਸਾਫ ਦਵਾਤਾ ਇਹਨਾਂ ਲੋਕਾਂ ਨੇ।
ਕਿਉਂਕਿ ਇਹ ਲੋਕ ਜਮਾਤੀ ਸੰਘਰਸ਼ਾਂ ਦੇ, ਇਹ ਤੁਹਾਨੂੰ ਮੈਂ ਇੱਕ ਪਰਸੋਂ ਵਾਲੀ ਵੀਡੀਓ 'ਚ ਦੱਸਿਆ ਸੀ ਨਾ ਵੀ ਇਹਨਾਂ ਦੇ ਇਹ ਪਿੱਛੋਂ ਇਹ ਸਾਮਰਾਜਵਾਦ ਦੀ ਜਿਹੜੀ ਇੱਕ ਇਹ ਟੀਮ ਕੰਮ ਕਰਦੀ ਹੈ, ਜਿਹੜੇ ਜਮਾਤੀ ਸੰਘਰਸ਼, ਵੀ ਹੁਣ ਕਿਹੜਾ ਸੰਘਰਸ਼ ਅਸੀਂ ਚਲਾਉਣਾ ਤੇ ਕਿਹਦੀ ਵਿਰੋਧਤਾ ਇੱਕ ਪਾਸੇ ਹੋਣੀ ਹੈ ਤੇ ਕਿਵੇਂ ਅਸੀਂ ਲੋਕਾਂ ਨੂੰ ਭੰਬਲ ਭੂਸੇ 'ਚ ਪਾ ਕੇ ਰੱਖਣਾ। ਅਸੀਂ ਖੱਜਲ ਖੁਆਰ ਕਿਉਂ ਹੋ ਰਹੇ ਹਾਂ? ਅਸੀਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਹਿਲਾਂ ਤਾਂ ਸਮਝ ਹੀ ਨਹੀਂ ਸਕੇ, ਕਿਉਂਕਿ ਜਿਹੜਾ ਸਾਡਾ ਇਤਿਹਾਸ ਹੈ, ਇਤਿਹਾਸ ਜਾਂ ਤਾਂ ਲਿਖਿਆ ਜਾਂਦਾ ਜਾਂ ਲਿਖਾਇਆ ਜਾਂਦਾ, ਜਾਂ ਇਤਿਹਾਸ ਪੜ੍ਹਿਆ ਜਾਂਦਾ ਜਾਂ ਸੁਣਾਇਆ ਜਾਂਦਾ। ਜਿਹੜਾ ਪੜ੍ਹਿਆ ਜਾਂਦਾ ਇਤਿਹਾਸ, ਜੇ ਤਾਂ ਲਿਖਿਆ ਹੋਇਆ ਇਤਿਹਾਸ ਪੜ੍ਹਿਆ ਜਾਵੇ ਉਹਦੇ ਵਿੱਚ ਕੋਈ ਸ਼ੱਕ ਨਹੀਂ ਰਹਿ ਜਾਂਦੀ। ਲਿਖਾਇਆ ਹੋਇਆ ਇਤਿਹਾਸ ਪੜ੍ਹ ਕੇ ਸੁਣਾਇਆ ਜਾਣਾ, ਜਿਹੜਾ ਇਤਿਹਾਸ ਸਟੇਜਾਂ ਤੋਂ ਸੁਣਾਇਆ ਜਾਂਦਾ ਜਾਂ ਧਾਰਮਿਕ ਸਥਾਨਾਂ 'ਤੇ ਸੁਣਾਇਆ ਜਾਂਦਾ, ਉਹ ਸ਼ਰਧਾ ਦੇ ਵਿੱਚ ਭਿਉਂ ਕੇ ਸੁਣਾਇਆ ਜਾਂਦਾ, ਲੋਕ ਉਹਨੂੰ ਸੱਚ ਮੰਨਦੇ ਆ, ਪਰ ਉਹ ਸੱਚ ਹੁੰਦਾ ਨਹੀਂ। ਇਹ ਵੀ ਤੁਹਾਨੂੰ ਮੈਂ ਗੱਲ ਕਲੀਅਰ ਕਰ ਦਿਆਂ। ਉਹਦੇ ਵਿੱਚ ਦਸ ਵੀਹ ਪਰਸੈਂਟ ਸੱਚਾਈ ਹੁੰਦੀ ਹੈ, ਜਿਹੜਾ ਸ਼ਰਧਾ ਦੇ ਅਧੀਨ ਤੁਹਾਡਾ ਸ਼ੋਸ਼ਣ ਕੀਤਾ ਜਾਂਦਾ। ਕੁਛ ਗੱਲਾਂ ਆਪਣੇ ਕੋਲੋਂ ਜਿਹੜਾ ਲਿਖਿਆ ਹੋਇਆ ਇਤਿਹਾਸ ਪੜ੍ਹ ਕੇ ਗਾਂਹ ਲੋਕਾਂ ਨੂੰ ਸੁਣਾਇਆ ਜਾਂਦਾ, ਉਹਦੇ ਵਿੱਚ ਸ਼ਰਧਾ ਭਾਰੂ ਹੁੰਦੀ ਆ, ਤਰਕ ਨਹੀਂ ਹੁੰਦਾ। ਹੁਣ ਗੁਰੂ ਨਾਨਕ ਦੇਵ ਮਹਾਰਾਜ ਨੂੰ ਜਿੰਨਾ ਅਸੀਂ ਅੱਜ ਤੱਕ ਸ਼ਰਧਾ ਦੇ ਵਾਸੀ ਰੱਖਿਆ, ਤਰਕ ਦੇ ਆਧਾਰ ਤੇ ਅਸੀਂ ਗੱਲ ਨਹੀਂ ਕੀਤੀ ਕਿ ਬਾਬਾ ਨਾਨਕ ਕਿੱਡਾ ਵੱਡਾ ਅਕਾਲ ਪੁਰਖ ਦਾ ਰੂਪ ਸੀ ਖੁਦ। ਉਸ ਵੇਲੇ ਨੂੰ ਜਦੋਂ ਅਸੀਂ ਟਾਕਰੇ ਦਾ ਇਤਿਹਾਸ ਪੜ੍ਹਦੇ ਹਾਂ, ਚੌਦਾਂ ਸੌ ਉਣਹੱਤਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਗੁਰੂ ਨਾਨਕ ਦੇਵ ਮਹਾਰਾਜ ਦਾ ਜਨਮ ਹੁੰਦਾ, ਉਹਨਾਂ ਦਾ ਪ੍ਰਕਾਸ਼ ਪ੍ਰਕਾਸ਼ ਹੁੰਦਾ ਇਸ ਧਰਤੀ ਤੇ। ਜਦੋਂ ਉਹ ਉਦਾਸੀਆਂ ਤੋਂ ਸੁਲਤਾਨਪੁਰ ਲੋਧੀ ਤੋਂ ਪਹਿਲੀ ਉਦਾਸੀ ਸ਼ੁਰੂ ਕਰਦੇ ਆ, ਦੂਜੇ ਪਾਸੇ ਕੋਲੰਬਸ ਦਾ ਇਤਿਹਾਸ ਹੈ ਜਿਹੜਾ ਟਾਕਰੇ ਦਾ, ਜਿਹੜਾ ਅਮਰੀਕਾ ਨੂੰ ਲੱਭਦਾ, ਉਹਨੂੰ ਪੁਰਤਗਾਲ ਦਾ, ਸਪੇਨ ਦੇ ਜਿਹੜੇ ਉਸ ਵੇਲੇ ਦੇ ਸ਼ਾਹੀ ਪਰਿਵਾਰ ਵਪਾਰ ਕਰਨ ਵਾਸਤੇ, ਮੰਗਣ ਵਾਸਤੇ, ਲੁੱਟਣ ਵਾਸਤੇ ਭੇਜਦੇ ਆ। ਪਰ ਇਹਦੇ ਉਲਟ ਬਾਬਾ ਨਾਨਕ ਸੰਸਾਰ ਦੇ ਲੁਟੇਰਿਆਂ ਨੂੰ ਟੱਕਰ ਦੇਣ ਵਾਸਤੇ ਵੰਡਣ ਦਾ ਤੇ ਲੋਕਾਂ ਨੂੰ ਇੱਕ ਅਸੀਂ ਵੰਡਣ ਵਾਲੇ ਆ ਨਾ, ਅਸੀਂ ਮੰਗਣ ਵਾਲੇ ਨਹੀਂ। ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਵੰਡਣ ਤੁਰਦੇ ਆ ਲੋਕਾਂ ਨੂੰ। ਕੀ ਵੰਡਣ ਤੁਰਦੇ ਆ? ਗਿਆਨ, ਧਿਆਨ ਤੇ ਵਹਿਮਾਂ ਕਰਮਾਂ ਚੋਂ ਕੱਢਣ ਲਈ। ਕਿੱਡੇ ਸਾਮਰਾਜ ਨਾਲ ਟੱਕਰ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣੀ ਪਹਿਲੀ ਉਦਾਸੀ ਚ ਲਈ। ਉਹ ਮੰਗਣ ਤੁਰੇ ਆ, ਲੁੱਟਣ ਤੁਰੇ ਆ, ਤੇ ਬਾਬਾ ਨਾਨਕ ਉਪਦੇਸ਼ ਅਕਾਲ ਪੁਰਖ ਸਾਹਿਬ ਦਾ ਲੈ ਕੇ ਤੇ ਵੰਡਣ ਤੁਰਿਆ, ਗਿਆਨ ਵੰਡਣ ਤੁਰਿਆ। ਪਦਾਰਥਾਂ ਨੂੰ ਕਿੱਥੇ ਰੱਖਿਆ ਬਾਬੇ ਨਾਨਕ ਨੇ? ਲਾਲੋ ਦੇ ਘਰੇ ਜਾ ਕੇ ਤੁਹਾਨੂੰ ਦੱਸਤਾ ਵੀ ਕੀ ਕਿੱਥੇ ਸਾਡਾ, ਅਸੀਂ ਕਿੱਥੇ ਖੜਨਾ ਹੈ, ਸਾਡੀ ਸੋਚ ਕੀ ਹੋਣੀ ਚਾਹੀਦੀ ਹੈ। ਵਕਤ ਦੇ ਹਾਕਮ ਨੂੰ ਜਾਬਰ ਕਿਹਾ, ਅੱਜ ਹਾਕਮਾਂ ਦੇ ਪੈਰਾਂ 'ਚ ਡਿੱਗਦੇ ਫਿਰਦੇ ਲੋਕ।
ਅਸੀਂ ਕੀ ਸਮਝਾਂਗੇ? ਅਸੀਂ ਗਦਾਰਾਂ ਨੂੰ ਖਾਨਦਾਨੀ ਬਣਾ ਲਿਆ। ਅਸੀਂ ਗਦਾਰਾਂ ਨੂੰ ਖਾਨਦਾਨੀ ਦੱਸਦੇ ਹਾਂ, ਜਿਹੜੇ ਜਿਹੜੇ ਵਕਤ ਦੇ ਸਭ ਤੋਂ ਵੱਡੇ ਗਦਾਰ ਆ। ਪਟਿਆਲਾ ਘਰਾਣਾ ਬਾਬਾ ਹਨੂਮਾਨ ਸਿੰਘ ਦੀ ਮੁਖਬਰੀ ਕਰਨ ਵਾਲਾ, ਅਕਾਲ ਫੌਜ ਜਿਹੜੀ ਅੰਗਰੇਜ਼ਾਂ ਨਾਲ ਮੁੱਦਕੀ ਤੋਂ ਲੜ ਕੇ ਬਾਬਾ ਹਨੂਮਾਨ ਸਿੰਘ ਜਦੋਂ ਪਟਿਆਲੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪੜਾਅ ਕਰਦੇ ਆ, ਤੇ ਉਸ ਵੇਲੇ ਪਟਿਆਲੇ ਦਾ ਮਹਾਰਾਜਾ ਕਰਮ ਸਿੰਘ, ਇਹਨਾਂ ਦਾ ਵੱਡ ਵਡੇਰਾ, ਅੰਗਰੇਜ਼ਾਂ ਨੂੰ ਖੁਸ਼ ਕਰਨ ਵਾਸਤੇ ਉਹਨਾਂ ਦੀ ਬਾਬਾ ਹਨੂਮਾਨ ਸਿੰਘ ਦੀ ਮੁਖਬਰੀ ਕਰਦਾ ਤੇ ਲੜ ਕੇ ਸ਼ਹੀਦ ਹੋ ਜਾਂਦੇ ਆ ਬਾਬਾ ਹਨੂਮਾਨ ਸਿੰਘ। ਸਾਡੇ ਵਾਸਤੇ ਅੱਜ ਇਹ ਖਾਨਦਾਨੀ ਆ। ਮੋਰਚਿਆਂ 'ਚ ਜ਼ਹਿਰਾਂ ਪਾਉਣ ਵਾਲੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅੰਗ ਗਲੀਆਂ ਨਾਲੀਆਂ 'ਚ ਖਿਲਾਰਨ ਵਾਲੇ, ਗੋਲੀਆਂ ਚਲਾਉਣ ਵਾਲੇ ਸਾਡੇ ਲਈ ਖਾਨਦਾਨੀ ਆ। ਨੌਜਵਾਨਾਂ ਦੀਆਂ ਰਗਾਂ ਦੇ ਵਿੱਚ ਨਸ਼ਾ ਧੱਸਣ ਵਾਲੇ, ਪੰਜਾਬ ਨੂੰ ਲੁੱਟ ਕੇ ਖਾਣ ਵਾਲੇ, ਗੁੰਡਾਗਰਦੀ ਦੀ ਇੰਤਹਾ ਕਰਨ ਵਾਲੇ ਲੁਟੇਰੇ, ਸਿੱਖ ਰਾਜ ਦੇ ਭਗੌੜੇ, ਖਾਲਸਾ ਰਾਜ ਦੇ ਸਾਡੇ ਲਈ ਖਾਨਦਾਨੀ ਆ। ਪਛਾਣੋ ਕਦੋਂ ਪਹਿਚਾਣੋਗੇ? ਮੈਂ ਇੱਕ ਅਪੀਲ ਕੌਮ ਨੂੰ ਕਰਦਾ, ਇੱਕ ਵਾਰੀ ਤੁਸੀਂ ਬੇਅਦਬੀ ਦੇ ਨਾਂ ਤੇ ਕੌਮ ਨੂੰ ਇਕੱਠੀ ਕਰੋ ਤੇ ਸਾਨੂੰ ਬਿਠਾਓ ਵਿੱਚ, ਸਾਡੇ ਮਨ ਵੀ ਪੜ੍ਹਿਓ ਤੇ ਸਾਡੇ ਤਨ ਵੀ ਪੜ੍ਹਿਓ, ਸਾਡੇ ਚਿਹਰੇ ਵੀ ਪੜ੍ਹਿਓ, ਸਾਡਾ ਕੰਮ ਵੀ ਦੇਖਿਓ। ਫਿਰ ਜਿੱਥੇ ਕਿਸੇ ਦਾ ਸਥਾਨ ਆ ਫਿਰ ਉਹਨੂੰ ਉੱਥੇ ਰੱਖਣ ਦੀ ਜੁਰਤ ਰੱਖਿਓ, ਨਹੀਂ ਤਾਂ ਆਈ ਇਸੇ ਤਰ੍ਹਾਂ ਹੀ ਅਸੀਂ ਰੋਲਾਂਗੇ, ਇਸੇ ਤਰ੍ਹਾਂ ਹੀ ਅਸੀਂ ਸਾਡੇ ਨਾਲ ਆਹ ਕੁਛ ਹੀ ਹੋਣਾ। ਇਦੋਂ ਵੱਧ ਸਬੂਤ ਤੁਹਾਨੂੰ ਮੈਂ ਕੀ ਦੇ ਸਕਦਾ? ਅਗਲੀ ਵੀਡੀਓ ਇਹਦਾ ਪਾਰਟ ਟੂ, ਉਦੋਂ ਅੱਗੇ ਗਦਾਰੀਆਂ ਕਿਵੇਂ ਚੱਲੀਆਂ, ਛੇਤੀ ਲੈ ਕੇ ਹਾਜ਼ਰ ਹੋਵਾਂਗੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੂੰ ਇੰਨਾ ਹੀ ਪੁੱਛ ਲਓ ਵੀ ਤੁਹਾਡਾ ਜਿਹੜਾ ਇਹ ਲੈਟਰ ਹੈ, ਬਰਗਾੜੀ ਵਾਲਾ ਮੋਰਚਾ ਚੱਕਿਆ ਤਾਂ ਕਿਉਂ ਚੱਕਿਆ, ਸ਼ੁਕਰਾਨਾ ਸਮਾਗਮ ਕਿਉਂ ਕੀਤਾ ਗਿਆ? ਜੇ ਅੱਜ ਤੁਸੀਂ ਕਹਿੰਦੇ ਆ ਵੀ ਇਨਸਾਫ ਨਹੀਂ ਮਿਲਿਆ ਤੇ ਸ਼ੁਕਰਾਨਾ ਸਮਾਗਮ ਤੁਸੀਂ ਕੀਤਾ ਨਾ, ਤੇ ਜਿਹੜੇ ਤੁਹਾਡੇ ਆ ਲੈਟਰ ਲਿਖੇ ਤੇ ਪਟੀਸ਼ਨਾਂ, ਇਹ ਕਿਹਨੂੰ ਬੇਗੁਨਾਹ ਕਹਿੰਦੀਆਂ? ਦੱਸੋ ਫਿਰ ਸੰਗਤ ਨੂੰ। ਮੋਰਚੇ 'ਚੋਂ ਪੈਸੇ ਖਾਣ ਵਾਲਿਓ, ਪੈਸੇ ਤੇ ਵਿਕਣ ਵਾਲਿਓ, ਤੁਸੀਂ ਹੁਣ ਦੱਸੋਗੇ ਇਨਸਾਫ ਕਿਵੇਂ ਲੈਣਾ? ਸ਼ਹੀਦ ਕੌਮ ਦੇ ਹੁੰਦੇ ਆ। ਸ਼ਹੀਦ ਜਦੋਂ ਸਿੱਖ ਸ਼ਹੀਦ ਹੋ ਗਿਆ, ਉਹਦਾ ਘਰ ਨਾਲ ਕੋਈ ਵਾਸਤਾ ਨਹੀਂ ਰਹਿੰਦਾ, ਉਹ ਕੌਮ ਦਾ ਹੋ ਜਾਂਦਾ। ਠੀਕ ਆ, ਪਰਿਵਾਰ ਆਪਣੀ ਸੀਮਤ ਹੱਦਾਂ ਤੱਕ ਪਰਿਵਾਰ ਉਹ ਪਰ ਪਰਿਵਾਰ ਗਦਾਰੀਆਂ ਨਾ ਕਰਨ, ਉੱਠ ਕੇ ਉਹਨਾਂ ਸ਼ਹੀਦਾਂ ਨੂੰ ਰੋਲਣ ਨਾ। ਹੁਣ ਤੱਕ ਤਾਂ ਇਹ ਕੁਛ ਹੀ ਹੋਇਆ। ਹੁਣ ਬਰਗਾੜੀ ਵਾਲੇ ਮੋਰਚੇ ਤੇ ਕਿਵੇਂ ਉੱਠਿਆ ਤੇ ਇਹਨਾਂ ਲੋਕਾਂ ਦੇ ਅਗਲੇ ਪੜਾਅ ਉਹ ਅਗਲੀ ਵੀਡੀਓ 'ਚ ਕਰਾਂਗੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਜਿਨ੍ਹਾਂ ਨੇ ਇਹ ਕਾਨੂੰਨ ਪਾਸ ਕੀਤਾ। ਗੁਰੂ ਸਾਹਿਬ ਆਪ ਜਾਣੀ ਜਾਣ, ਸ਼ੁਕਰਾਨਾ ਕਰਕੇ ਆਵਾਂਗੇ। ਬੇਅਦਬੀ ਵਾਲਿਆਂ ਨੂੰ ਨੱਥ ਪੈਣੀ ਚਾਹੀਦੀ ਹੈ। ਔਰ ਮੈਂ ਤਾਂ ਕਹਿੰਦਾ ਵੀ ਕੌਮ ਇਕੱਠੀ ਹੋ ਕੇ ਫੈਸਲਾ ਲਵੇ ਕੋਈ ਜਿਹੜਾ ਲੈਣਾ।
ਜਿਹੜਾ ਕੌਮ ਲਈ ਲੜਦਾ, ਜਿਹੜਾ ਬੇਅਦਬੀ ਲੜਦਾ, ਉਹਦੇ ਉਹਦੇ ਪਿੱਛੇ ਜ਼ਰੂਰ ਖੜ੍ਹ ਜਾਓ। ਹੋਰ ਤਾਂ ਤੁਹਾਥੋਂ ਕੁਛ ਨਹੀਂ ਮੰਗਦੇ, ਤੁਹਾਡਾ ਸਾਥ ਹੈ ਤੇ ਅਸੀਂ ਤਕੜੇ ਹਾਂ। ਹਾਂ, ਜਦੇ ਅਸੀਂ ਵੀ ਕੇ ਝੁਕੇ, ਇੱਕ ਵੀ ਚੀਜ਼ ਅੱਗੇ ਲਿਆ ਕੇ ਰੱਖ ਦਿਓ ਤੇ ਤੁਹਾਨੂੰ ਪੇਸ਼ ਕਰ ਦਿਆਂਗੇ ਵੀ ਧੌਣ ਲਾ ਦਿਓ ਸਾਡੀ। ਇੱਕ ਦਿਨ ਵੀ ਇਸ ਧਰਤੀ ਤੇ ਬੋਝ ਬਣ ਕੇ ਨਹੀਂ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।